ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਜੈਸੇ ਜਿਸ ਪ੍ਰਕਾਰ, ਜਲ ਪਾਣੀ, ਤੇ ਉੱਤੇ, ਬੁਦਬੁਦਾ ਬੁਲਬੁਲਾ, ਉਪਜੈ ਹਵਾ ਦੀ ਉਪਾਧੀ ਕਾਰਨ ਕਰਕੇ, ਭਾਵ ਪੌਣ ਦੇ ਮਿਲਾਵ ਕਰਕੇ ਜਲ ਵਿੱਚੋਂ ਹੀ ਨੀਤ ਨਿੱਤਾ ਪ੍ਰਾਤ ਉਪਜੈ ਪੈਦਾ ਹੁੰਦਾ ਹੈ। ਜਦੋਂ ਹਵਾ ਦੀ ਉਪਾਧੀ ਖਤਮ ਹੋ ਜਾਂਦੀ ਹੈ, ਭਾਵ ਬੁਲਬੁਲੇ ਵਿੱਚੋਂ ਹਵਾ ਨਿਕਲ ਜਾਂਦੀ ਹੈ, ਬਿਨਸੈ ਫਿਰ ਬਿਨਸ ਜਾਂਦਾ ਹੈ, ਪਾਣੀ ਵਿੱਚ ਹੀ ਸਮਾ ਜਾਂਦਾ ਹੈ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਹੇ ਮਿੱਤਰਾ, ਸੁਣਨਾ ਕਰ, ਜਿਸ ਤਰ੍ਹਾਂ ਪਾਣੀ ਤੋਂ ਬੁਲਬੁਲਾ ਪੈਦਾ ਹੁੰਦਾ ਹੈ ਹਵਾ ਦੀ ਉਪਾਧੀ ਕਾਰਨ ਕਰਕੇ, ਫਿਰ ਅੰਤ ਨੂੰ ਹਵਾ ਦੀ ਉਪਾਧੀ ਖਤਮ ਹੋਣ ਦੇ ਨਾਲ ਪਾਣੀ ਵਿੱਚ ਸਮਾ ਜਾਂਦਾ ਹੈ। ਇਸੇ ਤਰ੍ਹਾਂ ਸੰਸਾਰ ਦੀ ਰਚਨਾ ਜਿਹੜੀ ਹੈ ਨਿਸ਼ਚੈ ਕਰਨਾ ਕਰ। ਮਾਇਆ ਦੇ ਸੰਬੰਧ ਕਰਕੇ ਸੰਸਾਰ ਵਿਵਰਤਵਾਦ ਦੀ ਰੀਤੀ ਅਨੁਸਾਰ ਬ੍ਰਹਮ ਰੂਪੀ ਜਲ ਤੋਂ ਹੀ ਪੈਦਾ ਹੁੰਦਾ ਹੈ ਅਤੇ ਬ੍ਰਹਮ ਦੇ ਆਸਰੇ ਟਿਕਿਆ ਰਹਿੰਦਾ ਹੈ। ਅੰਤ ਨੂੰ ਜਦੋਂ ਸੰਸਾਰ ਦੀ ਪ੍ਰਾਲਬਧ ਖਤਮ ਹੋ ਜਾਂਦੀ ਹੈ, ਭਾਵ ਜੀਵ ਦੀ ਪ੍ਰਾਲਬਧ ਖਤਮ ਹੁੰਦੀ ਹੈ ਨਾ, ਤਦੋਂ ਉਸ ਬ੍ਰਹਮ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਬਾਣੀ ਵਿੱਚ, ਜਲ ਤਰੰਗ ਅਰ ਫੇਨ ਬੁਦਬੁਦਾ ਜਲ ਤੇ ਭਿੰਨ ਨਾ ਹੋਈ।